ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਂਗਰਸ ਪਾਰਟੀ ਦੇ ਨਿਰਤੱਕ ਆਗੂ ਸੁਖਪਾਲ ਸਿੰਘ ਖਹਿਰਾ ਕਿਉਂ ਹੋਏ ਆਪਣੇ ਹੀ ਸਾਥੀਆਂ ਦੇ ਵਿਰੁੱਧ, ਕਿਉਂ ਬਗਾਵਤ ਕਰ ਰਹੇ ਨੇ ਉਹਨਾਂ ਦੇ ਵਿਰੁੱਧ, ਕਿਹੜੀ ਗਲਤੀ ਉਹਨਾਂ ਨੇ ਕੀਤੀ ਹੈ? ਯਾਨੀ ਕਿ ਸੁਖਪਾਲ ਸਿੰਘ ਖਹਿਰਾ ਦੇ ਕੋਲ ਐਵੀਡੈਂਸ ਹੁੰਦੇ ਨੇ, ਵਿਦਆਊਟ ਐਵੀਡੈਂਸ ਉਹ ਕਦੇ ਵੀ ਕਿਸੇ ਉੱਤੇ ਇਲਜ਼ਾਮ ਜਾਂ ਬਲੇਮ ਨਹੀਂ ਲਗਾਉਂਦੇ, ਕਿਉਂਕਿ ਪੇਸ਼ੇ ਵਜੋਂ ਜੇ ਉਹਨਾਂ ਦੀ ਗੱਲ ਕਰੀਏ, ਸਿਆਸਤਦਾਨ ਹੋਣ ਦੇ ਨਾਲ ਨਾਲ ਉਹ ਇੱਕ ਐਡਵੋਕੇਟ ਵੀ ਨੇ। ਸੁਖਪਾਲ ਸਿੰਘ ਖਹਿਰਾ ਤੇ ਭਾਵੇਂ ਕਈ ਇਲਜ਼ਾਮ ਲੱਗੇ, ਲੇਕਿਨ ਇੱਧਰ ਆਪਣੇ ਹੀ ਵਿਧਾਇਕਾਂ ਸਾਂਸਦਾਂ ਉੱਤੇ ਤੱਤੇ ਹੋ ਗਏ। ਇੱਕ ਪਾਸੇ ਹਰਿਆਣਾ ਦੀ ਯਾਨੀ ਕਿ ਬੀਜੇਪੀ ਦੀ ਸਰਕਾਰ ਨੇ ਪੰਜਾਬ ਦੇ ਰਸਤੇ ਬੰਦ ਕੀਤੇ, ਬੈਰੀਕੇਡ ਰੋਕੇ, ਤੇ ਲੇਕਿਨ ਇੱਧਰ ਕਾਂਗਰਸ ਪਾਰਟੀ ਦੇ ਪ੍ਰਤਾਪ ਸਿੰਘ ਬਾਜਾ ਬਾਜਵਾ, ਰਾਣਾ ਗੁਰਜੀਤ ਸਿੰਘ, ਚਰਨਜੀਤ ਸਿੰਘ ਚੰਨੀ ਅਤੇ ਹੋਰ ਵੱਡੇ ਆਗੂਆਂ ਵੱਲੋਂ ਜਦੋਂ ਬਜਟ ਸੈਸ਼ਨ ਚੱਲ ਰਿਹਾ ਸੀ ਪੰਜਾਬ ਦਾ, ਤੇ ਨਾਇਬ ਸੈਣੀ ਨੂੰ ਸਨਮਾਨਿਤ ਕੀਤਾ ਗਿਆ, ਉਸ ਨੂੰ ਬੁੱਕੇ ਦਿੱਤੇ ਗਏ, ਉਹਦੇ ਨਾਲ ਚਾਹ ਸਾਂਝੀ ਕੀਤੀ ਗਈ। ਯਾਨੀ ਕਿ ਇਹਨਾਂ ਦੀ ਤਾਂ ਚਾਹ ਪਾਰਟੀਆਂ ਚੱਲਦੀਆਂ ਰਹਿੰਦੀਆਂ ਨੇ, ਫਿਰ ਦੂਜੇ ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ ਹੈ। ਇਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਤੱਤੇ ਹੋਏ। ਜਦੋਂ ਪੱਤਰਕਾਰ ਨੇ ਇਹ ਸਵਾਲ ਪੁੱਛੇ, ਉਹਨਾਂ ਕਿਹਾ ਜਿਹੜੀ ਗੱਲ ਸਹੀ ਹੈ ਉਹ ਸਹੀ ਹੈ, ਜਿਹੜੀ ਗੱਲ ਗਲਤ ਹੈ ਉਹ ਗਲਤ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਹਾ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ ਤੇ ਚਾਹੇ ਪ੍ਰਗਟ ਸਿੰਘ ਹੋਵੇ ਤੇ ਭਾਵੇਂ ਰਾਣਾ ਗੁਰਜੀਤ ਹੋਵੇ, ਮੈਂ ਸਾਰਿਆਂ ਦਾ ਵਿਰੋਧ ਕਰਦਾ ਹਾਂ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੇ ਮੁੱਖ ਮੰਤਰੀ ਹਰਿਆਣਾ ਤੋਂ ਨਾਇਬ ਨੂੰ ਬੁੱਕੇ ਦੇ ਕੇ ਸਨਮਾਨਿਤ ਕੀਤਾ ਅਤੇ ਚਾਹ ਦੀਆਂ ਇਕੱਠੇ ਬੈਠ ਕੇ ਚੁਸਕੀਆਂ ਲਗਾਈਆਂ। ਉਹਨਾਂ ਕਿਹਾ ਇੱਕ ਪਾਸੇ ਤਾਂ ਕਿਸਾਨਾਂ ਨੂੰ ਲੈ ਕੇ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ ਭਾਰਤੀ ਜਨਤਾ ਪਾਰਟੀ ਅਤੇ ਪੰਜਾਬ ਦੇ ਕਿਸਾਨਾਂ ਨਾਲ, ਤੇ ਦੂਸਰੇ ਪਾਸੇ ਸਾਡੇ ਆਗੂਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਮੋਢੇ ਦੇ ਨਾਲ ਮੋਢਾ, ਗੋਡੇ ਦੇ ਨਾਲ ਗੋਡਾ ਜੋੜ ਕੇ ਬੈਠਦੇ ਹਾਂ। ਉਹਨਾਂ ਕਿਹਾ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਗੁਰੇਜ਼ ਕਰਨਾ ਚਾਹੀਦਾ ਹੈ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਜਦੋਂ ਪੱਤਰਕਾਰ ਨੇ ਪੁੱਛਿਆ ਵੀ ਇੱਕ ਪਾਸੇ ਹਰਿਆਣੇ ਵਾਲਿਆਂ ਨੇ ਬੈਰੀਕੇਡ ਲਗਾਏ, ਸੜਕਾਂ ਬੰਦ ਕੀਤੀਆਂ, ਹਾਈਵੇ ਜਾਮ ਬੰਦ ਕਰ ਦਿੱਤੇ, ਲੋਕ ਜਿਹੜੇ ਪ੍ਰਭਾਵਿਤ ਹੋਏ, ਆਵਾਜਾਈ ਪ੍ਰਭਾਵਿਤ ਹੋਈ, ਪੰਜਾਬ ਦੇ ਵਪਾਰ ਨੂੰ ਬੜੀ ਸੱਟ ਲੱਗੀ, ਤੇ ਹੁਣ ਜਿਹੜੇ ਪ੍ਰਤਾਪ ਸਿੰਘ ਬਾਜਵਾ ਵਰਗੇ ਵੱਡੇ ਕਾਂਗਰਸ ਪਾਰਟੀ ਦੇ ਆਗੂ ਨੇ, ਇਹ ਤਾਂ ਨਾਇਬ ਸੈਣੀ ਦੇ ਨਾਲ ਮਿਲ ਕੇ ਚਾਹ ਦੀਆਂ ਚੁਸਕੀਆਂ ਮਾਰ ਰਹੇ ਨੇ।
ਤੇ ਜਿਹੜੀ ਉਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਸੀ, ਜਿਸ ਤੇ ਸਿੱਧੂ ਮੂਸੇਵਾਲਾ ਦਾ ਗਾਣਾ ਵੀ ਲੱਗਿਆ ਸੀ, ਉਸ ਨੂੰ ਲੈ ਕੇ Sukhpal Singh Khaira ਨੇ ਕਿਹਾ ਕਿ ਇੱਕ ਪਾਸੇ ਸਾਡੀ ਕਿਸਾ ਪੰਜਾਬ ਦੇ ਕਿਸਾਨਾਂ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਸਿਰ ਧੜ ਦੀ ਬਾਜੀ ਹੈ ਤੇ ਦੂਸਰੇ ਪਾਸੇ ਸਾਡੇ ਆਗੂਆਂ ਵੱਲੋਂ ਚਾਹ ਪੀਤੀ ਜਾਂਦੀ ਹੈ। ਨਾਇਬ ਸੈਣੀ ਵਰਗੇ ਮੁੱਖ ਮੰਤਰੀ, ਉਹ ਵੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ। ਉਹਨੇ ਕਿਹਾ ਆਮ ਆਦਮੀ ਪੀਟੀ ਆਮ ਆਦਮੀ ਪਾਰਟੀ ਚਾਹ ਪੀਂਦੇ ਨੇ, ਮੈਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਕਿਉਂਕਿ ਇਹਨਾਂ ਦਾ ਆਪਸੀ ਗਠਬੰਧਨ ਹੈ, ਇੱਕ ਦੂਜੇ ਨਾਲ ਮਿਲੇ ਹੋਏ ਨੇ, ਲੇਕਿਨ ਸਾਡਾ ਗਠਬੰਧਨ ਨਹੀਂ। ਮੈਂ ਪ੍ਰਤਾਪ ਸਿੰਘ ਬਾਜਵਾ ਅਤੇ ਉਸ ਦੇ ਸਾਥੀਆਂ ਦਾ ਠੋਕ ਕੇ ਵਿਰੋਧ ਕਰਦਾ ਹਾਂ। ਧੰਨਵਾਦ।